ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਦੋਸਤੋ। ਅੱਜ ਤਰੀਕ ਹੈਗੀ ਹੈ 12 ਸਤੰਬਰ ਤੇ ਮੈਂ ਆਇਆ ਪਿੰਡ ਖੀਵਾ ਦਿਆਲੂ ਵਾਲਾ, ਨੇੜੇ ਭਿੱਖੀ। ਤੇ ਆਪਾਂ ਨੂੰ ਦੋਸਤਾਂ ਵੱਲੋਂ ਆਇਆ ਸੀ ਤੇ ਪਰਿਵਾਰ ਵੱਲੋਂ ਆਇਆ ਸੀ ਮੈਸੇਜ। ਪਹਿਲਾਂ ਤੁਹਾਨੂੰ ਹਾਲਾਤ ਦਿਖਾ ਦਿਆਂ ਜੀ ਇੱਕ ਵਾਰੀ ਵੀ ਇਹ ਕਿਵੇਂ ਹੋਇਆ, ਕੀ ਹੋਇਆ, ਇਹ ਗੱਲਬਾਤ ਕਰਦੇ ਆਂ। ਗਾਡਰਾਂ ਦੀ ਹਾਲਤ ਦੇਖ ਲਓ, ਪਤਾ ਨਹੀਂ ਕਦੋਂ ਕਦੇ ਪਾਏ ਹੋਣਗੇ। ਤੇ ਇਹ ਸਾਰਾ ਘਰ ਗਾਰੇ 'ਚ ਸੀਗਾ ਤੇ ਡਿੱਗ ਪਈ ਛੱਤ। ਇਸ ਪਰਿਵਾਰ ਦੇ, ਇਹ ਬ੍ਰਾਹਮਣ ਪਰਿਵਾਰ ਹੈ, ਪੰਡਤਾਂ ਦਾ ਪਰਿਵਾਰ ਹੈ, ਪਿੰਡ 'ਚ ਇੱਕੋ ਇੱਕ ਘਰ ਹੈ ਇਹ। ਤੇ ਇਹਨਾਂ ਦੇ ਇਹ ਵੀਰ ਹੈ, ਇਹ ਮਜ਼ਦੂਰੀ ਕਰਦਾ, ਮਿਸਤਰੀ ਨਾਲ ਜਾਂਦਾ ਹੈ। ਚਾਰ ਧੀਆਂ ਹੈ, ਤਿੰਨ ਵਿਆਹੀਆਂ ਹੋਈਆਂ ਤੇ ਇੱਕ ਕੁੜੀ ਕੁਮਾਰੀ ਹੈ। ਵੱਡੀ ਕੁੜੀ ਤੋਂ ਬਾਅਦ ਸਾਰੀਆਂ ਕੁੜੀਆਂ ਜਿਹੜੀਆਂ ਉਹ ਕਬੱਡੀ ਦੀਆਂ ਪਲੇਅਰ ਰਹੀਆਂ ਤੇ ਵਧੀਆ ਖਿਡਾਰਨਾਂ, ਪਰ ਘਰ ਦੇ ਹਾਲਾਤ ਹੈ ਜਿਹੜੇ ਇਹ ਹੈ, ਬਾਪ ਦਾ ਸਾਇਆ ਸਿਰ ਤੇ ਹੈ ਨਹੀਂ ਤੇ ਇਹ ਮਾਤਾ ਹੈ, ਬੀਬੀ ਨੇ ਜਵਾਕ ਪਾਲੇ ਤੇ ਜਿਹੜਾ ਮੀਂਹ ਨਾਲ ਡਿੱਗ ਪਿਆ ਘਰ। ਤੇ ਕਿਉਂਕਿ ਮਜ਼ਦੂਰੀ ਕਰਦਾ ਪਰਿਵਾਰ, ਇਸ ਕਰਕੇ ਇੰਨਾ ਸਾਧਨ ਹੈ ਨਹੀਂ ਕਿ ਘਰ ਪਾਇਆ ਜਾ ਸਕੇ ਤੇ ਇਸ ਹਾਲਾਤ 'ਚ ਬੈਠੇ ਨੇ। ਮੈਂ ਤੁਹਾਨੂੰ ਹੋਰ ਵੀ ਅੱਗੇ ਦਿਖਾਉਣਾ ਕਿ ਸਾਡੀ ਟੀਮ ਹੈ, ਅਸੀਂ ਬਠਿੰਡੇ ਤੋਂ, ਮੇਰੇ ਨਾਲ ਜਾਦੀ ਗੋਦੀ, ਅਸੀਂ ਤਿੰਨੇ ਦੋਸਤ ਆਏ ਹਾਂ। ਹੋਰ ਪਿੰਡ ਦੇ ਨਾਲ ਦੇ ਬਾਈ ਇੱਕ ਰਾਜ ਹੈ, ਕਬੱਡੀ ਕਮੈਂਟੇਟਰ ਹੈ, ਉਹ ਵੀ ਆਇਆ ਵਾ। ਆ ਦੇਖੋ, ਇਸ ਤਰੀਕੇ ਨਾਲ ਗਾਡਰ ਹੈ ਜਿਹੜੇ ਖਸਤਾ ਹਾਲਤ ਹੋ ਗਏ। ਮੈਂ ਪਹਿਲਾਂ ਇੱਕ ਵਾਰੀ ਤੁਹਾਡੀ ਗੱਲਬਾਤ ਕਰਵਾ ਦਿਆਂ। ਤੇ ਇਹ ਇੱਕ ਤਾਂ ਭੈਣ ਹੈ, ਇਹ ਵਿਆਹੀ ਹੋਈ ਹੈ, ਇਹਨੂੰ ਫਿਰ ਸਪੈਸ਼ਲ ਉੱਥੋਂ ਵਿਚਾਰੀ ਆਈ ਚੱਲ ਕੇ। ਭੈਣੇ, ਕੀ ਨਾਂ ਹੈ ਤੇਰਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਨਦੀਪ ਸ਼ਰਮਾ।
ਭੈਣੇ, ਕੀ ਉਹ ਹੈ, ਹਾਲਾਤ ਕੀ ਹੈ, ਕੀ ਹੈਗੀ ਹੈ ਤੁਹਾਡੀ, ਜੋ ਵੀ ਹੈ ਮੈਨੂੰ ਮਾੜਾ ਜਿਹਾ ਦੱਸ ਦਿਓ ਡਿਟੇਲ।
ਹਾਂਜੀ ਸਰ, ਆਪਣੇ ਜਿਹੜੇ ਘਰ ਦੇ ਹਾਲਾਤ ਨੇ ਸ਼ੁਰੂ ਤੋਂ ਹੀ ਆਪਣੇ ਮਾੜੇ ਰਹੇ ਨੇ, ਕਿਉਂਕਿ ਸਾਡੇ ਜਿਹੜੇ ਪਾਪਾ ਜੀ ਸੀਗੇ ਉਹ ਕੈਂਸਰ ਦੀ ਜਿਹੜੀ ਬਿਮਾਰੀ ਸੀਗੀ ਉਹਦੇ ਨਾਲ ਜੂਝ ਕੇ ਮਤਲਬ ਕਾਫੀ ਪੈਸਾ ਉਹਨਾਂ 'ਤੇ ਲੱਗਣ ਤੋਂ ਬਾਅਦ ਵੀ ਉਹ ਬਚੇ ਨਹੀਂ ਹੈਗੇ। 13 ਸਾਲ ਹੋ ਗਏ ਜੀ ਉਹਨਾਂ ਨੂੰ ਪੂਰੇ ਹੋਇਆਂ ਨੂੰ। ਉਸ ਤੋਂ ਬਾਅਦ ਸਰ ਸਾਡੇ ਘਰ ਦੇ ਹਾਲਾਤ ਜਿਹੜੇ ਉਹ ਮਤਲਬ ਬਿਲਕੁਲ ਹਾਲਾਤ ਮਾੜੇ ਹੀ ਰਹੇ ਨੇ ਜੀ। ਹੁਣ ਸਰ ਇਹ ਮੀਂਹ ਜ਼ਿਆਦਾ ਪੈਣ ਕਰਕੇ ਆਪਣਾ ਜਿਹੜਾ ਸਾਰਾ ਮਕਾਨ ਹੈ ਉਹ ਸਾਰਾ ਜੀ ਮਤਲਬ ਡਿੱਗ ਗਿਆ, ਬੈਠਣ ਨੂੰ ਵੀ ਆਪਾਂ ਨੂੰ ਕੋਈ ਜਗ੍ਹਾ ਨਹੀਂ ਹੈਗੀ। ਅਤੇ ਨਾਲ ਸਰ ਆਪਾਂ ਅੱਜ ਜਿਹੜਾ ਸਮਾਨ ਰੱਖਿਆ ਹੋਇਆ ਜੀ ਗੁਆਂਢੀਆਂ ਦੇ ਘਰੇ, ਕਿਸੇ ਦੇ ਘਰ ਰੱਖਿਆ ਹੋਇਆ, ਘਰ ਤੋਂ ਬੇਘਰ ਹੋਏ ਬੈਠੇ ਹਾਂ ਜੀ। ਹੁਣ ਆਪਾਂ ਨੂੰ ਘਰ ਪਾਉਣ ਦੀ ਬਹੁਤ ਜ਼ਿਆਦਾ ਲੋੜ ਹੈ ਜੀ।
ਤੇ ਤੁਸੀਂ ਕਬੱਡੀ ਦੀ ਖਿਡਾਰੀ ਵੀ?
ਹਾਂਜੀ ਸਰ, ਮੈਂ ਕਬੱਡੀ ਪਲੇਅਰ ਰਹੀ ਹਾਂ 9 ਸਾਲ।
ਓਕੇ।
ਹੁਣ ਮੈਂ ਐਜ਼ ਏ ਕੋਚ ਕੰਮ ਕਰਦੀ ਹਾਂ ਜੀ, ਮੇਰੇ ਕੋਲ ਟੀਮ ਹੈ ਕਬੱਡੀ ਦੀ।
ਅੱਛਾ।
ਕੁੜੀਆਂ ਨੂੰ ਫ੍ਰੀ ਟ੍ਰੇਨਿੰਗ ਵੀ ਦਿੰਦੀ ਹਾਂ ਜੀ।
ਛੋਟੀ ਭੈਣ ਵੀ
ਛੋਟੀ ਭੈਣ ਮੇਰੇ ਕੋਲ ਹੀ ਹੈ ਜੀ, ਟੀਮ ਦੇ ਵਿੱਚ ਹੀ ਹੈ ਜੀ।
ਅੱਛਾ।
ਹਾਂਜੀ, ਉਹ ਵੀ ਖੇਡ ਰਹੀ ਹੈ ਜੀ ਨਾਲ।
ਤੇ ਬੀਬੀ ਕੀ ਕਰਦੀ ਹੈ, ਮਾਤਾ ਆਪਣੀ?
ਮੇਰੇ ਮਾਤਾ ਜੀ ਬਸ ਮਤਲਬ ਹੁਣ ਤਾਂ ਹਾਊਸ ਵਾਈਫ ਹੀ ਨੇ ਜੀ। ਵੈਸੇ ਚਲੋ ਸਾਨੂੰ ਜਿਵੇਂ ਜਿਸ ਹਾਲਾਤ ਨਾਲ ਪਾਲਿਆ ਸਾਡੀ ਮਾਤਾ ਜੀ ਨੇ, ਉਹ ਜਿਵੇਂ ਕਿ ਚਲੋ ਪਿੰਡ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਹੋ ਜਾਂਦਾ ਜੀ।
ਘਰਾਂ 'ਚ ਕਿਸੇ ਦੇ ਕੰਮ?
ਘਰਾਂ 'ਚ ਤਿੰਨ, ਹਾਂਜੀ, ਬਾਹਰ ਮਤਲਬ ਦਿਹਾੜੀ ਦੇ ਕਰਕੇ ਜੀ। ਮੇਰੇ ਭਰਾ ਨੇ ਤੇ ਸਾਡੀ ਮਾਤਾ ਜੀ ਨੇ ਸਾਨੂੰ ਸਾਰੇ ਬੱਚਿਆਂ ਨੂੰ ਜੀ ਜਿੰਨੀ ਕੁ ਸਿੱਖਿਆ ਦੇ ਸਕੇ ਨੇ, ਸਾਨੂੰ ਪੜ੍ਹਾਇਆ ਵੀ ਹੈ ਜੀ।
ਤੇ ਭੈਣੇ, ਮੈਂ ਆਪਦੇ ਬੰਨਿਓ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਾ ਵੀ ਮੇਰਾ ਭਰਾ ਮੇਰੀ ਵੀਡੀਓ ਦੇਖੂਗਾ, ਤੇ ਮੈਂ ਆਪਦਾ ਕੋਈ ਨੰਬਰ ਨਹੀਂ ਦਿੰਦਾ, ਠੀਕ ਹੈ?
ਹਾਂਜੀ।
ਤੁਹਾਡਾ ਨੰਬਰ ਹੈ ਮੈਨੂੰ ਤੇ ਜਿਹੜਾ ਬੈਂਕ ਅਕਾਊਂਟ ਹੈ ਉਹਦੀ ਫੋਟੋ ਖਿੱਚ ਲੈਣੀ ਹੈ।
ਠੀਕ ਹੈ।
ਉਹ ਮੈਂ ਪੋਸਟ ਕਰ ਦੂੰਗਾ ਕਮੈਂਟ 'ਚ।
ਹਾਂਜੀ।
ਤੇ ਤੁਹਾਡਾ ਜਿਹਨੇ ਕੰਟੈਕਟ ਕਰਨਾ ਹੈ, ਇਹ ਭੈਣ ਆਪਦਾ ਨਾਮ ਵੀ ਦੱਸ ਦੂ ਤੇ ਭੈਣ ਤੋਂ ਫੋਨ ਨੰਬਰ ਵੀ ਤੁਸੀਂ ਲੈ ਲਓ। ਭੈਣੇ, ਫੋਨ ਨੰਬਰ ਬੋਲ ਦਿਓ।
ਹਾਂਜੀ, 70874 97990, ਇਹ ਕੰਟੈਕਟ ਨੰਬਰ ਹੈ ਜੀ ਮੇਰਾ। ਰਾਜਨਦੀਪ ਸ਼ਰਮਾ ਮੇਰਾ ਨਾਮ ਹੈ। ਜਿਹੜੇ ਭੈਣ ਭਾਈ ਨੇ ਆਪਾਂ ਨੂੰ ਸਹਿਯੋਗ ਕਰਨਾ ਹੈ, ਉਹ ਕੰਟੈਕਟ ਕਰਕੇ, ਗੱਲਬਾਤ ਕਰਕੇ ਫੇਰ ਕਰ ਸਕਦੇ ਨੇ। ਕਈ ਵਾਰ ਹੁੰਦਾ ਕਿ ਅੱਜ ਕੱਲ੍ਹ ਫੇਕ ਵੀ ਚੱਲ ਰਿਹਾ ਹੈ ਤੇ ਸਾਹਮਣੇ ਵਾਲੇ ਨੂੰ ਹੁੰਦਾ ਵੀ ਇਹ ਜਿਹੜੀ ਸੇਵਾ ਸਾਡੀ ਸਹੀ ਜਗ੍ਹਾ ਤੇ ਲੱਗੇ, ਤੇ ਉਹ ਸਾਡੇ ਨਾਲ ਕੰਟੈਕਟ ਕਰਕੇ, ਸਾਡੇ ਨਾਲ ਵੀਡੀਓ ਕਾਲ ਕਰਕੇ, ਸਾਡੇ ਨਾਲ ਉਹ ਮਤਲਬ ਜੋ ਵੀ ਸੇਵਾ ਕਰਨੀ ਚਾਹੁੰਦੇ ਨੇ, ਉਹ ਕਰ ਸਕਦੇ ਨੇ।
ਬਿਲਕੁਲ। ਜਿਹੜੇ ਵੀ ਵੀਰ, ਮੈਂ ਸਪੈਸ਼ਲੀ ਬੇਨਤੀ ਕਰੂੰਗਾ ਬਾਈ ਵੀ ਜਿਹਨੇ ਮਦਦ ਕਰਨੀ ਹੈ ਸਿਰਫ ਫੋਨ ਉਹੀ ਕਰਿਓ।
ਹਾਂਜੀ।
ਠੀਕ ਹੈ, ਤੇ ਕਿਉਂਕਿ ਧੀ ਧਿਆਣੀ ਦਾ ਫੋਨ ਨੰਬਰ ਹੈ ਫਾਲਤੂ। ਵੈਸੇ ਤਾਂ ਮੇਰੇ ਨਾਲ ਸਾਰੇ ਬੰਦੇ ਬਹੁਤ ਸਿਆਣੇ ਜੁੜੇ ਆ, ਬਹੁਤ ਮੇਰੇ ਮਗੇ ਆਪਦੇ ਪਰਿਵਾਰਕ ਮੈਂਬਰ ਹੀ ਆ ਜਿਹੜੇ ਮੇਰੇ ਨਾਲ ਜੁੜੇ ਆ। ਤੇ ਇਸ ਭੈਣ ਦੇ ਨਾਲ ਗੱਲਬਾਤ ਕਰਕੇ ਤੁਸੀਂ ਆਪਦਾ ਜੋ ਵੀ ਦਸਵੰਧ ਹੈ, ਸੇਵਾ ਦੇ ਸਕਦੇ ਹੋ। ਤੇ ਮੈਥੋਂ ਬੈਂਕ ਅਕਾਊਂਟ ਵੀ ਤੁਸੀਂ ਲੈ ਲਿਓ, ਮੈਂ ਪੋਸਟ ਵੀ ਕਰ ਦੂੰਗਾ ਤੇ ਲੈ ਵੀ ਲਿਓ। ਤੇ ਇਹ ਵੀਰ ਆਪਣਾ ਤੇ ਬਾਈ ਨਾਲ ਗੱਲ ਹੋਈ ਸੀ, ਬਾਈ ਸਾਨੂੰ ਇੱਥੇ ਲੈ ਕੇ ਆਇਆ। ਇੱਕ ਵੀਰਾ ਇੱਥੋਂ ਨਾਲ ਦੇ ਪਿੰਡ ਦਾ ਖੀਵਾ ਕਲਾਂ ਦਾ।
ਗੋਲਡੀ ਖੀਵਾ।
ਗੋਲਡੀ ਬਾਈ ਦਾ ਨਾਮ?
ਹਾਂਜੀ, ਹਾਂਜੀ।
ਅੱਛਾ ਬਾਈ ਜੀ, ਕੀ ਤੁਹਾਡੇ ਤੁਸੀਂ ਦੱਸਿਆ ਸੀ ਇਹਦੇ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਾਜ ਖੀਵਾ, ਕਬੱਡੀ ਕਮੈਂਟੇਟਰ। ਹਫ਼ਤਾ ਕੁ ਪਹਿਲਾਂ ਤੇ ਮੈਂ ਇੱਕ ਵੀਡੀਓ ਪਾਈ ਸੀਗੀ ਆਪਣੇ ਫੇਸਬੁੱਕ ਪੇਜ ਤੇ। ਸੋ ਬਹੁਤ ਸਾਰੇ ਜਿਹੜੀ ਸਾਡੀ ਸੰਗਤ ਹੈ, NRI ਭਰਾ ਸਾਡੇ ਤੇ ਹੋਰ ਜਿਹੜੇ ਸਮਾਜ ਸੇਵੀ ਨੇ, ਸੋ ਉਹਨਾਂ ਵੀਰਾਂ ਨੂੰ ਇੱਕ ਬੇਨਤੀ ਕੀਤੀ ਸੀ ਅਸੀਂ। ਸੋ ਉਹ ਵੀਡੀਓ ਰਾਹੀਂ ਸਾਨੂੰ ਬਾਈ ਸ਼ਰਮਾ ਜੀ ਮਿਲੇ ਨੇ ਤੇ ਬਾਈ ਹੋਰ ਬਹੁਤ ਸਾਰੇ ਜਿਹੜੇ ਭਰਾ ਸਾਡੇ ਨਾਲ ਉਹ ਰਾਬਤਾ ਕਾਇਮ ਕਰ ਰਹੇ ਨੇ। ਸੋ ਮੇਰੀ ਇਸ ਚੈਨਲ ਦੇ ਪੇਜ ਰਾਹੀਂ ਮੇਰੀ ਇੱਕ ਬੇਨਤੀ ਹੈ ਜ਼ਰੂਰੀ, ਇਸ ਪਰਿਵਾਰ ਦੇ ਨਾਲ ਆਪਾਂ ਵੱਧ ਤੋਂ ਵੱਧ ਖੜੀਏ। ਸੋ ਮੈਂ ਪਹਿਲਾਂ ਆਪਦੀ ਵੀਡੀਓ 'ਚ ਦੱਸਿਆ ਵੀ 15-20 ਸਾਲ ਕਬੱਡੀ ਖੇਡੀ ਆ ਸਾਡੀਆਂ ਭੈਣਾਂ ਨੇ। ਅੱਜ ਇਹਨਾਂ ਨੂੰ ਲੋੜ ਹੈ, ਅਕਸਰ ਲੋਕ ਕਬੱਡੀ ਵਾਲੇ ਦੇ ਨਾਲ ਖੜਦੇ ਆ। ਸੋ ਸੰਗਤਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਪਰਿਵਾਰ ਦਾ ਆਪਾਂ ਜ਼ਰੂਰ ਸਾਥ ਦਈਏ। ਕੁਝ ਦਿਨਾਂ ਦੇ ਵਿੱਚ ਅਸੀਂ ਜਿਹੜਾ ਕੰਮ ਘਰ ਦਾ ਸ਼ੁਰੂ ਕਰ ਦੇਣਾ ਹੈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਸੋ ਜਿੰਨੀ ਮਦਦ ਹੋ ਸਕੇ, ਭੈਣ ਦਾ ਨੰਬਰ ਦਿੱਤਾ ਅਸੀਂ, ਅਕਾਊਂਟ ਨੰਬਰ ਵੀ ਅਸੀਂ ਮੈਂਸ਼ਨ ਕਰ ਦਾਂਗੇ, ਗੂਗਲ ਪੇ ਨੰਬਰ ਵੀ
ਉਸੇ ਨੰਬਰ ਤੇ ਚੱਲਦਾ।
ਚੱਲਦਾ ਜੀ ਉਸੇ ਨੰਬਰ ਤੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਸੋ ਮੇਰੇ ਵੱਲੋਂ ਬਾਈ ਸ਼ਰਮਾ ਜੀ ਸਾਡੇ ਇਸ ਨਗਰ ਵਿੱਚ ਪਹੁੰਚੇ ਹੈ। ਮੈਂ ਸਾਡੇ ਇਸ ਨਗਰ ਵੱਲੋਂ, ਸਾਡੇ ਸਾਰੇ ਜਿਹੜੇ ਭਰਾ ਆਏ ਨੇ ਨਾਲ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਇੱਕ ਵੀਡੀਓ ਰਾਹੀਂ ਇਸ ਜਿਹੜੇ ਪਰਿਵਾਰ ਦੀ ਛੱਤ ਹੈ ਉਹ ਪੈ ਜਾਊਗੀ। ਸੋ ਮੇਰੀ ਦੁਬਾਰਾ ਫਿਰ ਬੇਨਤੀ ਹੈ ਵੀ ਸਾਰੇ ਭਰਾਵਾਂ ਨੇ ਵੀਡੀਓ ਨੂੰ ਸ਼ੇਅਰ ਕਰਨਾ ਹੈ, ਸੋ ਵੱਧ ਤੋਂ ਵੱਧ ਮਦਦ ਕਰਨੀ ਹੈ ਇਸ ਪਰਿਵਾਰ ਦੀ। ਸੋ ਜਿਹੜੀ ਅਪਡੇਟ ਹੋਊਗੀ ਨਾਲ ਦੀ ਨਾਲ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, thank you.